ਅੱਜ ਆਏ ਆ ਗੁਰੂ ਜੀ ਸ਼੍ਰੀ ਚਰਨਜੀਤ ਆਹੂਜਾ ਸਾਹਿਬ ਜੀ ਦੇ ਭੋਗ ਤੇ। ਇਹ ਜਿਹੜੀਆਂ ਰੂਹਾਂ ਨੇ ਦੁਨੀਆ 'ਚ ਆਉਂਦੀਆਂ ਨੇ, ਕੁਝ ਕਰਕੇ ਜਾਂਦੀਆਂ ਨੇ, ਜਿਹੜੀਆਂ ਬਹੁਤ ਲੋਕਾਂ ਨੂੰ ਰੋਜ਼ੀ ਰੋਟੀ ਪਾ ਕੇ ਜਾਂਦੀਆਂ ਨੇ, ਬਹੁਤ ਨਾਮ ਖੱਟ ਕੇ ਜਾਂਦੀਆਂ ਨੇ। ਸ਼੍ਰੀ ਚਰਨਜੀਤ ਆਹੂਜਾ ਸਾਹਿਬ, ਉਹਨਾਂ ਨੇ ਬਹੁਤ ਸਾਰੇ ਮਿਊਜ਼ੀਸ਼ੀਅਨ ਪੈਦਾ ਕੀਤੇ, ਕਲਾਕਾਰ ਪੈਦਾ ਕੀਤੇ ਬਹੁਤ ਵੱਡੇ ਵੱਡੇ, ਔਰ ਮਿਊਜ਼ਿਕ ਡਾਇਰੈਕਟਰ ਪੈਦਾ ਕੀਤੇ ਉਹਨਾਂ ਨੇ ਬਹੁਤ ਵੱਡੇ ਵੱਡੇ। ਉਹਨਾਂ ਨੇ ਬਹੁਤ ਘਰਾਂ 'ਚ ਰੋਟੀ ਪਾਈ ਆ। ਇਦਾਂ ਦੇ ਜਿਹੜੇ ਸ਼ਖਸ ਹੁੰਦੇ ਨੇ, ਇਦਾਂ ਦੀਆਂ ਜਿਹੜੀਆਂ ਹਸਤੀਆਂ ਹੁੰਦੀਆਂ ਨੇ, ਉਹ ਸਰੀਰਕ ਤੌਰ ਤੇ ਤਾਂ ਭਾਵੇਂ ਚਲੇ ਜਾਂਦੀਆਂ ਨੇ, ਪਰ ਜਿਹੜੀ ਉਹਨਾਂ ਦੀ ਆਤਮਾ ਹੁੰਦੀ ਉਹ ਹਮੇਸ਼ਾ ਅਮਰ ਹੁੰਦੀ ਆ, ਉਹ ਕਦੇ ਵੀ ਨਹੀਂ ਜਾਂਦੇ ਹੈਗੇ। ਮੈਂ ਇਹ ਨਹੀਂ ਕਹਾਂਗੀ ਕਿ ਉਹ ਚਲੇ ਗਏ, ਉਹ ਹੈਗੇ ਆ, ਉਹ ਸਾਡੇ ਸਾਰਿਆਂ ਦੇ ਵਿੱਚ ਆ। ਉਹ ਆਪਣੇ ਸੰਗੀਤ ਦੇ ਰਾਹੀਂ ਹਰ ਥਾਂ ਤੇ ਆ, ਜਿੱਥੇ ਵੀ ਉਹਨਾਂ ਦੇ ਚਾਹਣ ਵਾਲੇ ਬੈਠੇ ਆ, ਜਿੱਥੇ ਜਿੱਥੇ ਉਹਨਾਂ ਦਾ ਸੰਗੀਤ ਚੱਲ ਰਿਹਾ ਹੈ, ਜਿੱਥੇ ਜਿੱਥੇ ਵੀ ਲੋਕ ਉਹਨਾਂ ਨੂੰ ਸੁਣਦੇ ਪਏ ਨੇ, ਉਹ ਉੱਥੇ ਉੱਥੇ ਹੈਗੇ ਨੇ। ਉਹ ਸਾਰੀ ਦੁਨੀਆ 'ਚ ਸੰਗੀਤ ਚੱਲਦਾ, ਉਹ ਸਾਰੀ ਦੁਨੀਆ ਵਿੱਚ ਵਿਰਾਜਮਾਨ ਨੇ ਉਹ ਆਪਣੇ ਮਿਊਜ਼ਿਕ ਦੇ ਰਾਹੀਂ, ਕਿਉਂਕਿ ਬੰਦਾ ਆਪਣੇ ਕਰਮਾਂ ਤੇ ਆਪਣੇ ਕੰਮ, ਆਪਣੀ ਸੋਚ ਦੇ ਨਾਲ ਹਮੇਸ਼ਾ ਜਿਉਂਦਾ ਰਹਿੰਦਾ ਹੈ। ਜਿੰਨੇ ਵੀ ਲੋਕ ਇੱਥੋਂ ਚੰਗੇ ਸੁਚੱਜੇ ਲੋਕ ਗਏ ਨੇ ਦੁਨੀਆ 'ਚੋਂ, ਉਹ ਆਪਣੇ ਕੰਮ ਕਰਕੇ, ਆਪਣੀ ਸੋਚ ਕਰਕੇ ਅੱਜ ਵੀ ਜਿਉਂਦੇ ਨੇ। ਸੋ ਸਾਡੇ ਗੁਰੂ ਜੀ ਚਰਨਜੀਤ ਆਹੂਜਾ ਸਾਹਿਬ, ਉਹ ਅੱਜ ਵੀ ਜਿਉਂਦੇ ਆ ਸਾਡੇ ਸਾਰਿਆਂ ਦੇ ਵਿੱਚ। ਬਸ ਮੈਂ ਇਹੀ ਕਹਾਂਗੀ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਸਾਰੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਰੱਖੀਏ, ਉਹਨਾਂ ਦੇ ਮਿਊਜ਼ਿਕ ਨੂੰ। ਤੇ ਸਚਿਨ ਆਹੂਜਾ, ਉਹਨਾਂ ਦਾ ਬੇਟਾ ਪੰਕਜ ਆਹੂਜਾ, ਲਵ ਤੇ ਕੁਸ਼, ਸਾਡੇ ਮਾਤਾ ਜੀ ਸੰਗੀਤਾ ਜੀ, ਅਸੀਂ ਹਮੇਸ਼ਾ ਇਸ ਪਰਿਵਾਰ ਦਾ ਅੰਗ ਤੇ ਅੰਗ ਰਵਾਂਗੇ, ਕਿਉਂਕਿ ਸਰਦੂਲ ਜੀ ਗੁਰੂ ਜੀ ਦੇ ਸ਼ਾਗਿਰਦ ਸੀਗੇ, ਉਹਨਾਂ ਕੋਲ ਬਹੁਤ ਕੁਝ ਸਿੱਖਿਆ, ਮੈਂ ਵੀ ਬਹੁਤ ਕੁਝ ਸਿੱਖਿਆ ਗੁਰੂ ਜੀ ਤੋਂ। ਅਸੀਂ ਬਹੁਤ ਛੋਟੀ ਉਮਰ ਤੋਂ ਉਹਨਾਂ ਦੇ ਲੜ ਲੱਗ ਗਏ ਸੀਗੇ। ਸਾਨੂੰ ਉਹਨਾਂ ਨੇ ਜ਼ਿੰਦਗੀ ਦੀਆਂ ਹਰ ਬਰੀਕੀਆਂ ਸਿਖਾਈਆਂ ਨੇ। ਜ਼ਿੰਦਗੀ ਸੁਰ 'ਚ ਹੋਣੀ ਉਹ ਉਹਨਾਂ ਨੇ ਸਿਖਾਈ ਆ। ਇੱਕ ਤਾਂ ਤੁਹਾਡੇ ਗਲੇ ਦੇ ਵਿੱਚ ਸੁਰ ਤਾਲ ਹੋਣਾ, ਗਾਉਣਾ, ਪਰ ਉਹ ਕਹਿੰਦੇ ਜ਼ਿੰਦਗੀ ਵੀ ਸੁਰ ਤੇ ਤਾਲ 'ਚ ਹੋਣੀ ਚਾਹੀਦੀ ਹੈ। ਉਹਨਾਂ ਨੇ ਸਾਨੂੰ ਬਹੁਤ ਚੀਜ਼ਾਂ ਸਿਖਾਈਆਂ। ਉਹਨਾਂ ਦੀਆਂ ਸਾਰੀਆਂ ਯਾਦਾਂ ਜਿਹੜੀਆਂ ਬਚਪਨ ਤੋਂ ਲੈ ਕੇ, ਮੈਂ ਬਚਪਨ ਤੋਂ ਹੀ ਉਹਨਾਂ ਦੇ ਨਾਲ ਜੁੜ ਗਈ ਸੀ, ਬਚਪਨ ਤੋਂ ਲੈ ਕੇ ਹੁਣ ਤੱਕ ਦੀਆਂ ਜਿੰਨੀਆਂ ਵੀ ਯਾਦਾਂ ਨੇ ਉਹ ਹਮੇਸ਼ਾ ਸਾਡੀ ਰੂਹ ਦੇ ਅੰਦਰ ਰਹਿਣਗੀਆਂ ਔਰ ਅਸੀਂ ਉਹਨਾਂ ਨੂੰ ਹਮੇਸ਼ਾ ਚੰਗੇ ਤਰੀਕੇ ਦੇ ਨਾਲ ਯਾਦ ਕਰਦੇ ਰਵਾਂਗੇ। ਸੋ ਉਹਨਾਂ ਵਰਗਾ ਤਾਂ ਕੋਈ ਨਹੀਂ ਹੋ ਸਕਦਾ, ਕਿਉਂਕਿ ਜਿਹੜਾ ਕੋਈ ਛਾਪ ਛੱਡ ਕੇ ਜਾਂਦਾ ਹੈ, ਉਹਦੇ ਵਰਗਾ ਨਹੀਂ ਕੋਈ ਹੁੰਦਾ। ਕੋਈ ਹੋਰ ਨਵਾਂ ਪੈਦਾ ਹੋ ਸਕਦਾ, ਪਰ ਉਹ ਗੱਲ ਨਹੀਂ ਹੋ ਸਕਦੀ ਜੋ ਗੁਰੂ ਜੀ ਚਰਨਜੀਤ ਆਹੂਜਾ ਜੀ ਵਿੱਚ ਸੀਗੀ। ਉਹਨਾਂ ਦੇ ਬੇਟਾ ਅੱਗੇ ਕੰਮ ਕਰ ਰਹੇ ਨੇ, ਸਚਿਨ ਆਹੂਜਾ ਜੀ, ਬਹੁਤ ਅੱਛੇ, ਬਹੁਤ ਵਧੀਆ ਮਿਊਜ਼ਿਕ ਡਾਇਰੈਕਟਰ ਨੇ। ਸਚਿਨ ਜੀ, ਪੰਕਜ ਜੀ ਬਹੁਤ ਅੱਛਾ ਕੰਮ ਕਰ ਰਹੇ ਨੇ ਮਾਰਕੀਟ ਵਿੱਚ। ਉਹਨਾਂ ਦੇ ਵਿੱਚੋਂ ਆਪਾਂ ਗੁਰੂ ਜੀ ਨੂੰ ਦੇਖ ਸਕਦੇ ਹਾਂ, ਉਹਨਾਂ ਦੇ ਮਿਊਜ਼ਿਕ 'ਚੋਂ ਝਲਕਾਂ ਪੈਂਦੀਆਂ ਨੇ। ਆਪਾਂ ਇਸ ਪਰਿਵਾਰ ਦਾ ਭਲਾ ਮੰਗਦੇ ਆ, ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਔਰ ਇਹ ਜਿਹੜਾ ਤਕਲੀਫ ਦਾ ਟਾਈਮ ਆ, ਇਹਦੇ ਵਿੱਚੋਂ ਸੱਚੇ ਪਾਤਸ਼ਾਹ ਇਹਨਾਂ ਨੂੰ ਬਾਹਰ ਕੱਢੇ, ਇਹਨਾਂ ਨੂੰ ਹਿੰਮਤ, ਸ਼ਕਤੀ, ਬਲ ਬਖਸ਼ੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਕਾਰ। ਅਹ ਅੱਜ ਬਹੁਤ ਹੀ